ਅੱਜ ਦਸੂਹਾ ਦੇ ਵਿੱਚ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਬਰਸਾਤ ਦੇ ਵਿੱਚ ਫਸਲਾਂ ਦਾ ਜਿਹੜਾ ਨੁਕਸਾਨ ਹੋਇਆ ਸੀਗਾ, ਉਸ ਸਬੰਧ ਦੇ ਵਿੱਚ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਨੇ ਐਲਾਨ ਕੀਤਾ ਸੀਗਾ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਸਾਰੇ ਜਿਹੜੇ ਜ਼ਿਮੀਂਦਾਰਾਂ ਦਾ ਨੁਕਸਾਨ ਹੋਇਆ, ਕਿਸਾਨਾਂ ਦਾ ਨੁਕਸਾਨ ਹੋਇਆ, ਉਹਨਾਂ ਦੇ ਖਾਤਿਆਂ ਦੇ ਵਿੱਚ ਜਿਹੜੇ ਪੈਸੇ ਆ ਉਹ ਪਾਏ ਜਾਣਗੇ ਔਰ ਜਿਹੜੀ ਦੀਵਾਲੀ ਹੈ ਉਹ ਤਾਂ ਜੋ ਲੋਕ ਖੁਸ਼ੀ ਨਾਲ ਮਨਾਈ ਜਾ ਸਕੇ। ਔਰ ਅੱਜ ਸਾਨੂੰ ਇਹ ਦੱਸਦਿਆਂ ਖੁਸ਼ੀ ਹੋ ਰਹੀ ਹੈ ਕਿ ਅੱਜ ਤੀਜਾ ਦਿਨ ਆ ਸਾਡਾ। ਹਰ ਰੋਜ਼ ਅਸੀਂ ਜਿਹੜੇ ਕਿਸਾਨ ਨੇ ਸਾਡੇ, ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਾਉਣ ਦੇ ਸੈਂਕਸ਼ਨ ਲੈਟਰ ਜਿਹੜੇ ਵੰਡ ਰਹੇ ਆ। ਔਰ ਅੱਜ ਵੀ ਤਕਰੀਬਨ ਇੱਕ ਸੌ ਉਨੱਤੀ ਲਾਭਪਾਤਰੀਆਂ ਨੂੰ, ਚਾਰ ਪਿੰਡਾਂ ਦੇ ਲਾਭਪਾਤਰੀ ਸੀਗੇ, ਉਹਨਾਂ ਨੂੰ ਤਕਰੀਬਨ ਇਕੱਤੀ ਲੱਖ ਦੀ ਜਿਹੜੀ ਰਕਮ ਆ ਉਹਨਾਂ ਦੇ ਖਾਤਿਆਂ ਦੇ ਵਿੱਚ ਅੱਜ ਪਾਉਣ ਦੇ ਸੈਂਕਸ਼ਨ ਲੈਟਰ ਆਪਾਂ ਦਿੱਤੇ ਆ। ਕੱਲ ਤਕਰੀਬਨ ਨੌਂ ਲੱਖ ਛਪੰਜਾ ਹਜ਼ਾਰ ਔਰ ਪਰਸੋਂ ਜਿਹੜਾ ਸੀਗਾ ਤਕਰੀਬਨ ਤੇਰਾਂ ਲੱਖ ਰੁਪਈਆ ਜ਼ਿਮੀਂਦਾਰਾਂ ਦੇ ਖਾਤਿਆਂ ਦੇ ਵਿੱਚ ਪਾਇਆ ਸੀ। ਔਰ ਅਗਲੇ ਦਿਨ ਵੀ, ਕੱਲ ਵੀ ਸਾਡੇ ਦੋ ਪਿੰਡਾਂ ਦੇ ਜਿਹੜੇ ਕਿਸਾਨ ਭਾਈਚਾਰੇ ਦੇ ਲੋਕ ਨੇ, ਉਹਨਾਂ ਦੇ ਖਾਤਿਆਂ ਦੇ ਵਿੱਚ ਜਿਹੜੇ ਪੈਸੇ ਆ ਉਹ ਪਾਏ ਜਾਣਗੇ। ਔਰ ਮੈਂ ਆਪਣੇ ਵੱਲੋਂ, ਆਪਣੇ ਹਲਕਾ ਦਸੂਹਾ ਦੇ ਸਾਰੇ ਜ਼ਿਮੀਂਦਾਰ ਭਾਈਚਾਰੇ ਵੱਲੋਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਦੀ ਚੰਗੀ ਸੋਚ ਸੀਗੀ ਕਿ ਜੇ ਹੜ੍ਹਾਂ ਨੇ ਕੁਦਰਤੀ ਆਫਤ ਦੇ ਨਾਲ ਸਾਡਾ ਲੋਕਾਂ ਦੀਆਂ ਫਸਲਾਂ ਦਾ ਨੁਕਸਾਨ ਕੀਤਾ ਹੈ ਤੇ ਮਾਨ ਸਾਹਿਬ ਦੀ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲੋਕਾਂ ਦੀ ਜਿਹੜੀ ਬਾਂਹ ਫੜੀ ਹੈ ਔਰ ਉਹਨਾਂ ਲੋਕਾਂ ਨੂੰ ਜਵਾਬ ਦਿੱਤਾ ਹੈ ਜਿਹੜੇ ਕਹਿੰਦੇ ਸੀ ਵੀ ਸਰਕਾਰ ਨੇ ਕਿਸੇ ਨੂੰ ਕੋਈ ਮੁਆਵਜ਼ਾ ਨਹੀਂ ਦੇਣਾ, ਕਿ ਸਰਕਾਰ ਨੇ ਕਿਸੇ ਦੀ ਮਦਦ ਨਹੀਂ ਕਰਨੀ। ਔਰ ਮੁੱਖ ਮੰਤਰੀ ਸਾਹਿਬ ਨੇ ਜੋ ਐਲਾਨ ਕੀਤਾ ਸੀ ਉਹਦੇ ਉੱਤੇ ਪਹਿਰਾ ਦਿੱਤਾ ਆ ਔਰ ਉਹ ਲੋਕਾਂ ਨੂੰ ਜਵਾਬ ਦਿੱਤਾ ਆ ਔਰ ਲੋਕਾਂ ਦੇ ਖਾਤਿਆਂ 'ਚ ਪੈਸੇ ਪਾ ਕੇ ਇੱਕ ਵਾਰੀ ਦੱਸ ਦਿੱਤਾ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ ਉਹ ਕਿਸਾਨਾਂ ਦੇ ਹੱਕ ਦੇ ਵਿੱਚ ਹਮੇਸ਼ਾ ਖੜੀ ਹੈ ਔਰ ਕਿਸਾਨਾਂ ਦੀ ਜਿਹੜੀ ਬਾਂਹ ਆ ਔਖੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਫੜੀ ਹੈ। ਔਰ ਮੈਂ ਧੰਨਵਾਦ ਕਰਦਾ ਸਾਡੇ ਸਾਰੇ ਸਮੁੱਚੇ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਬਹੁਤ ਮਿਹਨਤ ਦੇ ਨਾਲ ਸਾਰੀਆਂ ਜਿਹੜੀਆਂ ਸਰਵੇ ਕਰਕੇ ਮਾਨਯੋਗ ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ, ਨਾਇਬ ਤਹਿਸੀਲਦਾਰ ਸਾਹਿਬ ਔਰ ਸਾਡੀ ਆਮ ਆਦਮੀ ਪਾਰਟੀ ਦੀ ਸਾਰੀ ਟੀਮ ਨੇ ਇਸ ਕੰਮ ਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ। ਔਰ ਜਿਹੜੇ ਕੋਈ ਜ਼ਿਮੀਂਦਾਰ ਰਹਿ ਗਏ ਨੇ, ਉਹਨਾਂ ਦੇ ਆਉਣ ਦੇ ਆਉਣੇ ਦਿਨਾਂ ਦੇ ਵਿੱਚ ਸਰਵੇ ਕਰਵਾ ਕੇ ਉਹਨਾਂ ਨੂੰ ਵੀ ਜਿਹੜੇ ਪੈਸੇ ਆ ਦਿੱਤੇ ਜਾਣਗੇ। ਇਸ ਤੋਂ ਬਾਅਦ ਹੁਣ ਜਿਹੜੇ ਮਕਾਨ ਜਿਹੜੇ ਢੱਟ ਗਏ ਸੀਗੇ, ਕੁਝ ਡਿੱਗ ਗਏ ਸੀਗੇ, ਕੁਝ ਛੱਤਾਂ ਜਿੱਦਾਂ ਦੀਆਂ ਡਿੱਗ ਪਈਆਂ ਸੀਗੀਆਂ, ਉਹਨਾਂ ਦੇ ਪੈਸੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੇ ਖਾਤਿਆਂ ਦੇ ਵਿੱਚ ਆਉਣੇ ਸ਼ੁਰੂ ਕਰਨਗੇ। ਸੋ ਸਾਰਿਆਂ ਦਾ ਜਿੱਥੇ ਧੰਨਵਾਦ ਵੀ ਕਰਦੇ ਹਾਂ, ਉੱਥੇ ਪੰਜਾਬ ਸਰਕਾਰ ਦਾ ਮੈਂ ਆਪਣੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਤਨਾਮ ਸਿੰਘ, ਸਰਪੰਚ ਪਿੰਡ ਇਬਰਾਹੀਮਪੁਰ ਤੋਂ। ਜੋ ਸਾਡੇ ਪਿੰਡ ਨੂੰ ਅੱਜ ਇਕੱਤੀ ਪਰਿਵਾਰਾਂ ਨੂੰ ਜੋ ਚੈੱਕ ਮਿਲੇ ਨੇ ਮਾਨ ਸਰਕਾਰ ਵੱਲੋਂ, ਅਸੀਂ ਇਸ ਸਰਕਾਰ ਦਾ ਧੰਨਵਾਦ ਕਰਦੇ ਹਾਂ। ਔਰ ਜਿੰਨੇ ਵੀ ਹੋਰ ਵੀ ਪਿੰਡਾਂ ਦੇ ਵਿੱਚ, ਅਲੱਗ-ਅਲੱਗ ਪਿੰਡਾਂ ਦੇ ਵਿੱਚ ਪਿਛਲੇ ਚਾਰ ਦਿਨ ਤੋਂ ਚੈੱਕ ਜਾ ਰਹੇ ਨੇ ਔਰ ਸਾਰੇ ਹੀ ਜ਼ਿਮੀਂਦਾਰ ਐਪਰੀਸ਼ੀਏਟ ਕਰਦੇ ਪਏ ਨੇ, ਕਿਉਂਕਿ ਜੋ ਕੰਮ ਪਹਿਲਾਂ ਕਦੇ ਨਹੀਂ ਹੋਇਆ ਔਰ ਮਾਨ ਸਾਹਿਬ ਨੇ ਜੋ ਵੀ ਕਰਾਰ ਕੀਤਾ ਸੀ ਕਿ ਅਸੀਂ ਜ਼ਿਮੀਂਦਾਰਾਂ ਦੇ ਨਾਲ ਖੜੇ ਹਾਂ ਤੇ ਉਹ ਸਾਡੇ ਨਾਲ ਖੜੇ ਨੇ। ਉਹ ਸਾਰਿਆਂ ਨੂੰ ਹੀ ਚੈੱਕ ਮਿਲੇ ਨੇ ਔਰ ਜ਼ਿਮੀਂਦਾਰ ਪਿੰਡ ਦੇ ਵਿੱਚ ਬਹੁਤ ਖੁਸ਼ ਨੇ, ਉਹ ਧੰਨਵਾਦ ਕਰਦੇ ਨੇ ਮਾਨ ਸਾਹਿਬ ਦਾ, ਸਾਡੇ ਐਮਐਲਏ ਸਾਹਿਬ ਕਰਮ ਸਿੰਘ ਘੁੰਮਣ, ਉਹਨਾਂ ਦੇ ਫਾਦਰ ਸਾਹਿਬ ਇਹਨਾਂ ਨੇ ਸਾਡੇ ਜ਼ਿਮੀਂਦਾਰਾਂ ਦਾ ਸਾਡੇ ਪਿੰਡਾਂ ਦੇ ਵਿੱਚ ਬੜਾ ਹੀ ਸਾਥ ਦਿੱਤਾ ਹੈ। ਜਿਸ ਦਿਨ ਦੀ ਸਰਕਾਰ ਬਣੀ ਹੈ, ਅਸੀਂ ਇਹਨਾਂ ਦੇ ਦਿਨ ਰਾਤ ਇਹ ਸਾਡੇ ਨਾਲ ਜੁੜੇ ਨੇ ਔਰ ਸਾਰੇ ਪਿੰਡ ਵੀ ਇਹਨਾਂ ਦੇ ਨਾਲ ਜੁੜੇ ਨੇ। ਜੋ ਪਿਛਲੇ ਐਮਐਲਏ ਜਾਂ ਪਿਛਲੀਆਂ ਸਰਕਾਰਾਂ ਦੇ ਵਿੱਚ ਇਹ ਸਭ ਕੁਝ ਨਹੀਂ ਅਸੀਂ ਦੇਖਣ ਨੂੰ ਸਾਨੂੰ ਮਿਲਿਆ, ਜੋ ਇਸ ਵਾਰ ਮਿਲਿਆ। ਅਸੀਂ ਇਹਨਾਂ ਸਾਰਿਆਂ ਦਾ ਐਪਰੀਸ਼ੀਏਟ ਕਰਨੇ ਹਾਂ। ਧੰਨਵਾਦ।
ਅਸੀਂ ਕਹਿੰਦੇ ਵੀ ਜੋ ਸਰਕਾਰ ਨੇ ਵਾਅਦੇ ਕੀਤੇ ਸੀ ਨਾ ਹੁਣ ਤੱਕ, ਉਹ ਉਹਨਾਂ ਪੂਰੇ ਕੀਤੇ ਆ। ਜੋ ਵੀ ਹੜ੍ਹ ਪੀੜਤਾਂ ਦਾ ਜਿਤਨਾ ਜਿੰਨਾ ਵੀ ਨੁਕਸਾਨ ਹੋਇਆ ਸੀ, ਉਹਦੀ ਉਹਨਾਂ ਪੂਰਤੀ ਕੀਤੀ ਗਈ ਆ ਤੇ ਪਿੰਡੋਂ ਪਿੰਡੀ ਜਿਹੜੇ ਆ ਉਹ ਚੈੱਕ ਦਿੱਤੇ ਗਏ ਆ, ਜੋ ਕਿ ਖਾਤਿਆਂ ਦੇ ਵਿੱਚ ਪੈ ਗਏ ਨੇ, ਆਪੋ ਆਪਣੇ ਪੈਸੇ ਉਹਨਾਂ ਦੇ ਦਿੱਤੇ ਗਏ ਨੇ।
ਤੇ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਸਰਕਾਰ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਚਲੋ, ਨੁਕਸਾਨ ਤੇ ਕੁਦਰਤੀ ਤੌਰ ਤੇ ਹੋਇਆ ਸੀ ਤੇ ਜੋ ਸਰਕਾਰ ਨੇ ਲੋਕਾਂ ਦਾ ਮੁਆਵਜ਼ਾ ਦੇ ਕੇ ਲੋਕਾਂ ਦੇ ਜਿਹੜੇ ਹੱਕ ਜਿਹੜਾ ਉਹ ਦਿੱਤਾ ਜੀ।
ਐਮਐਲਏ ਸਾਹਿਬ ਦਾ, ਮੁੱਖ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ।
ਐਮਐਲਏ ਸਾਹਿਬ ਦਾ, ਕਰਮਵੀਰ ਸਾਹਿਬ ਦਾ, ਜੋ ਇੱਕ ਬੜੀ ਆਪਣੀ ਮਿਹਨਤ ਦੇ ਨਾਲ ਕੰਮ ਕਰ ਰਹੇ ਨੇ ਜੀ, ਅੱਗੇ ਹੋ ਕੇ ਪਿੰਡੋਂ ਪਿੰਡੀ ਜਾ ਕੇ ਉਹਨਾਂ ਨੁਕਸਾਨ ਦਾ ਜਾਇਜ਼ਾ ਲੈ ਕੇ ਤੇ ਫਿਰ ਜਿਹੜਾ ਇਹ ਉਹਨਾਂ ਖਰਾਬਾ ਦਿੱਤਾ ਹੈ। ਅਸੀਂ ਕਰਮਵੀਰ ਸਿੰਘ ਘੁੰਮਣ ਦਾ ਤੇ ਭਗਵੰਤ ਮਾਨ ਦਾ ਬਹੁਤ ਧੰਨਵਾਦ ਕਰਦੇ ਹਾਂ।
ਅਸੀਂ ਜੀ ਬਹੁਤ ਧੰਨਵਾਦ ਹਾਂ ਪੰਜਾਬ ਸਰਕਾਰ ਦੇ, ਆਪਣੇ ਐਮਐਲਏ ਸਾਹਿਬ ਦੇ, ਜਿਨ੍ਹਾਂ ਨੇ ਪ੍ਰਸ਼ਾਸਕ ਨੂੰ ਕਹਿ ਕੇ ਮਤਲਬ ਕਿ ਜੋ ਵੀ ਕਿਸੇ ਦਾ ਹੱਕ ਬਣਦਾ ਏ, ਉਹ ਵੱਧ ਤੋਂ ਵੱਧ ਦਵਾਇਆ ਜੀ ਫਸਲ ਦਾ। ਅੱਗੇ ਅੱਜ ਤੱਕ ਸਰਕਾਰਾਂ ਬਹੁਤ ਆਈਆਂ ਇਸ ਤਰ੍ਹਾਂ, ਜਿਸ ਜਿਸ ਤਰ੍ਹਾਂ ਹੁਣ ਇਹਨਾਂ ਨੇ ਜੋ ਵਾਅਦਾ ਕੀਤਾ ਸੀ ਉਸ ਟਾਈਮ ਦੇ ਵਿੱਚ ਵਿੱਚ ਜੋ ਜੋ ਕਿਸੇ ਦਾ ਚੈੱਕ ਆਨਲਾਈਨ ਕਰਦੇ, ਜਿਵੇਂ ਅੱਜ ਮਿਲੇ ਆ ਜੀ, ਸ਼ਾਮ ਨੂੰ ਪੈਸੇ ਅਕਾਊਂਟ 'ਚ ਆ ਜਾਣੇ।